ਜਨਾ ਕੋ ਗਿਆ ਤੇ ਨਹੀਂ ਦੇ ਦੋ ਜੀਵਣਾ ਲਾਦੇ ਹਾਂ ਤੀਓ ਕੇ ਮਰਿਆ ਉਹ ਨਾ ਲਾਦੇ ਉਹ ਪਾਲੀ ਸੇਵ ਔਰ ਥੜਾ ਕੁ ਕੀ ਕੁ ਕੀ ਬਣਾ ਲਾਤੀ ਸੀ ਜੇ ਆਪਣੇ ਪਾਲੋ ਜੀ ਨਜੀਬ ਸਰ ਜੇ ਵਿੱਚ ਮੈਂ ਉਹ ਨਜੀਬ ਹਾਂਜੀ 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 ਮੇਰਾ ਮੇਰੀ ਥੋੜੀ ਮਾਡੀ ਆਈਡੀ ਦਿਖਾ ਦਿਓ ਉਹਨੇ ਦੂਜਾ ਦੂਜਾ ਜਿਹੜਾ ਮਾਈਕ ਲੱਗਾ ਜੀ ਮਾਈਕ ਲੱਗਾ ਹਾਂ ਉਹ ਲਾਲ ਦਾ ਹਾਂਜੀ ਸਰ ਹਰੀ ਲਾਈਟ ਜਗਦੀ ਪਈ ਹੈ ਹਾਂਜੀ ਕੀ ਕਰਾਂ ਅੱਜ ਕਾਂਗਰਸ ਪਾਰਟੀ ਦੇ ਅਮੀਰਵਾੜ ਸਾਬ ਦਾ ਸੀ ਬਾਬਾ ਗੁੰਡਾ ਸਾਹਿਬ ਸਾਰੇ ਜਾਣਿਆਂ ਨੇ ਸਭ ਲੋਕਾਂ ਨੇ ਸਾਰੀ ਲੀਡਰਸ਼ਿਪ ਦੇ ਪ੍ਰਤਾਪ ਸਿੰਘ ਬਾਦਵਾ ਦੇ ਸਾਰੇ ਸਾਰੇ ਆਪੂ ਸਹਿਬਾਨ ਸਰਕਾਰੀਆਂ ਸਾਹਿਬ ਇਹ तमाम ਸੀਨੀਅਰ ਲੀਡਰਸ਼ਿਪ ਨੇ ਅੱਜ ਮੱਥਾ ਟੇਕਿਆ ਸ਼ਹੀਦਾਂ ਤੇਆ ਔਰ ਉਸ ਤੋਂ ਬਾਅਦ ਜਸਮਾਨ ਸਾਹਿਬ ਤੋਂ ਅਗਲਾ ਅਸਕੇ ਲਈ ਨਾ ਮੁਸਤਕ ਹੋ ਕੇ ਅੱਜ ਅਸੀਂ ਇੱਥੇ ਪਹੁੰਚੇ ਬੇਸਿਕਲੀ ਜਿਹੜਾ ਅਛਦਾ ਦੇਣਾ ਹੈ ਉਹ ਉਹ ਮਾਰਾ ਦਾ ਓਟ ਆਸਰਾ ਲਏ ਤੇ ਅਸੀਂ ਦਫਤਰ ਦਾ ਦੁਗਾਟਨ ਕੀਤਾ ਜਿਹਦੇ ਵਿੱਚ तमाम ਨਿਰਦੇਸ਼ਪ ਬਹੁਤ سارے ਸਾਥੀ ਸਾਡੇ ਆਏ ਹੈ ਔਰ ਮੈਂ ਮੈਨੂੰ ਉਮੀਦ ਹੈ ਕਿ ਅੱਜ ਦੀ ਇਹ ਜਿਹੜੀ ਸ਼ੁਰੂਆਤ ਹੈ ਇਥੋਂ ਅਸੀਂ ਆਉਣ ਵਾਲੇ ਦਿਨਾਂ 'ਚ ਆਪਣੀ ਕੈਂਪੇਨ ਆਰੰਭ ਕਰਕੇ ਤਰਨ ਤਰਨ ਦੇ ਮੋਕਾ ਤੱਕ ਜਾਵਾਂਗੇ ਔਰ ਗੁਰੂ ਮਹਾਰਾਜ ਕਿਰਪਾ ਕਰਨ ਕਿ ਬਾਬਾ ਬੁੱਢਾ ਸਾਹਿਬ ਕੀ ਤਰਨ ਤਰਨ ਹਲਕੇ ਚੋਂ ਜਿਹੜਾ ਜਿੱਤ ਦਾ ਝੰਡਾ ਹੈ ਉਹ ਕਾਂਗਰਸ ਪਾਰਟੀ ਦਾ ਗੱਡਾਂਗੇ ਔਰ ਇਸ ਇਲੈਕਸ਼ਨ ਤੋਂ ਬਾਅਦ ਇੱਕ ਸਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਏਗਾ ਕਿ ਕਾਂਗਰਸ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਦੇ ਲੇ ਆ ਸੱਦੀ। ਔਰ ਜੋ ਆਜ ਦੇ ਹਾਲਾਤ ਹਨ ਦੇ ਕਿਸੇ ਦਿਨ ਅਸੀਂ ਲੰਮਾ ਵਿਸਤਾਰਪੂਰਕ ਤੁਹਾਡੇ ਨਾਲ ਗੱਲਾਂ ਕਰਾਂਗੇ। ਅਸੀਂ ਕਰਨ ਮੁਰਜ ਜਿਹੜੇ ਕੀ ਪਰਿਵਾਰ ਦਾ ਪਛੋਕੜ ਤਰਨਤਾਰੰਦ ਹੈ। ਔਰ ਤਰਨਤਾਰੰਦ ਦੇ ਲੋਕ ਜਾਣਦੇ ਆ ਇਥੋਂ ਦੇ ਰਹਿਣ ਵਾਲੇ ਆ, ਉਹਦੇ ਜੰਪਲ ਹੈ। ਜੋ ਸੀਓ ਉਮੀਦਵਾਰ ਬਿਖਦਾ। ਪਰ ਜਰਾ ਸਾਡਾ ਉਮੀਦਵਾਰ ਹੈ। ਮੈਨੂੰ ਲੱਗਦਾ ਅਗਰ ਤੁਸੀਂ ਸਾਰੇਆਂ ਉਮੀਦਵਾਰਾਂ ਦਾ ਤੁਸੀਂ ਨਜ਼ਰ ਮਾਰ ਲੋਗੇ ਤੇ ਸਾਡਾ ਉਮੀਦਵਾਰ ਜਿਹੜਾ ਸ਼ਿਕਾ ਉਹ ਵਧੀਆ ਉਮੀਦਵਾਰ ਹੈ ਕਿਉਂਕਿ ਅੱਜ ਦੇ ਲੋਕ ਪਸੰਦ ਕਰਨਗੇ ਮੋਟੋ ਉਹਦੇ ਪਾਸੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਪਹਿਲਾਂ ਕਾਦੀਨਾਲ ਸੀ ਉਹ ਆਮ ਆਦਮੀ ਪਾਰਟੀ ਚ ਹੈ ਪਰ ਉਹਰੇ ਕਾਰਨਾਂ 'ਮੇਂ ਜੋ ਉਹਰੇ ਵਿਸਾਖਤਾਂ ਹੈ ਉਹ ਇਸ ਇਲਾਕੇ ਦੇ ਲੋਕਾਂ ਨੇ ਉਹਨੂੰ 3 ਵਾਰ ਦੇਖਿਆ ਹੁਣ ਤਾਂ ਇੱਕ ਸਾਲ ਹੀ ਲੱਗਿਆ ਸਰਕਾਰ ਦਾ ਖੇਮਲ ਇੱਕ ਤਾਂ ਉਹ ਉਮੀਦਵਾਰ ਦੂਸਰਾ ਉਮੀਦਵਾਰ ਅੱਜ ਦੀ ਜਿਹੜੀ ਤਰਾਸ ਕੀ ਹੈ ਅਕਾਲੀ ਦਲ ਦਾ ਉਮੀਦਵਾਰ ਉਹ ਉਹ ਉਮੀਦਵਾਰ ਹੈ ਆਕਾਲੀ ਦਲ ਨੂੰ ਉਮੀਦਵਾਰ ਨਹੀਂ ਮਿਲਿਆ ਤਾਂ ਉਹਨੂੰ ਉਹਨਾਂ ਨੂੰ ਗੈਂਗਸਟਰ ਦੇ ਪਰਿਵਾਰ ਦਾ ਸਹਾਰਾ ਲੈਣਾ ਪਿਆ ਮੈਂ ਤਾਂ ਅਕੂ ਇਸ ਮੈਂ ਤੋਂ ਲਿਸ ਨਹੀਂ ਹੱਦ ਇਹਨਾਂ ਛੋਣੇ ਕਿ ਇਹ ਰਾਜਨੀਤਿਕ ਪਾਰਟੀਆ ਫੈਸਲਾ ਕਰਦੇ ਆਂ ਕਿ ਅਗਲਾ ਪੰਜਾਬ ਅਸੀਂ ਕਿਹੋ ਜਿਹਾ ਬਣਾਉਣੇ ਜੇ ਤਬ ਬਦੂਖੇ ਟਕਵਾ ਵਾਲਿਆਂ ਦਾ ਫਰੋਤੀ ਵਾਲਿਆਂ ਦਾ ਪੰਜਾਬ ਬਣਾਉਣੇ ਇਹ ਤਰਨ ਤਰਨ ਦੇ ਲੋਕ ਵੀ ਇਸ ਦਾ ਫੈਸਲਾ ਕਰਦੇ ਇਸ ਦਾ ਪਿੰਸਪੂਲ ਸਹੀ ਉਮੀਦਵਾਰ ਉਹਨਾਂ ਨੇ ਉਤਾਰਿਆ ਇਸ ਤਰ੍ਹਾਂ ਪਤਾ ਲੱਗਦਾ ਕਿ ਬਾਹਰੋਂ ਗੈਂਗਸਟਰ ਬੋਲ ਕਰ ਰਹੇ ਆਂ ਕੌਜ ਨੂੰ ਲਾ ਰਹੇ ਆਂ ਲੋਕਾਂ ਤੋਂ ਫਰੋਤੀਆਂ ਲਈਆਂ ਵੀ ਆ ਕਿਸੇ ਨੂੰ 2 ਲੱਖ ਦੇਤਾ ਕਿਸੇ ਨੂੰ ਲੱਖ ਦੇਤਾ ਇਸ ਤਰ੍ਹਾਂ ਨਾਲ ਚੱਲ ਰਿਹਾ ਇਹ ਪੰਜਾਬ ਦੇ ਲੋਕਾਂ ਨੇ ਤੇ ਤਰਨ ਤਰ ਦੇ ਲੋਕਾਂ ਨੇ ਫੈਸਲਾ ਕਰਨਾ ਇਸ ਜਿੰਨੀ ਚੋਣ ਚ ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਬੱਖਰੀ ਮੰਗ ਕਰਦੇ ਨੇ ਆਪਣੀ ਮੰਗ ਕਰਦੇ ਨੇ ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਹੇ ਪੰਜਾਬ ਨੇ ਬਹੁਤ ਸੰਤਾਪ ਹੋ ਗਿਆ ਹੈ ਇੱਕ ਇਹ ਉਮੀਦਵਾਰ ਹੈ फैसला မိਦਵਾਰ ਮੈਨੂੰ ਪਤਾ ਕਿ ਜਾਨਾ ਦਿੱਤੀਆਂ ਸ਼ਹਾਦਤਾਂ ਦਿੱਤੀਆਂ ਪੰਜਾਬ ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੋੜ ਵਾਪਸ ਜਾ ਕੇ ਕਿਹਾ ਸਾਨੂੰ ਹਿੰਦੁਸਤਾਨ ਚਾਹੀਦਾ ਸਾਨੂੰ ਖਾਲਿਸਤਾਨੀ ਚਾਹੀਦਾ ਅਸੀਂ ਹਿੰਦੁਸਤਾਨ ਦੇ ਵਾਸੀ ਹਾਂ ਔਰ ਇਹ ਫੈਸਲਾ ਕਰਨ ਕਰਦੇ ਲੋਕਾਂ ਨੇ ਲੈਣਾ ਪੈਣਾ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਕੀ ਉਹ ਸਾਡੇ ਚ ਵਿਛਰੇਗਾ ਕੰਮ ਕਰਾਏਗਾ ਕਿ ਉਹ ਜੇ ਜਿ ਬੈਠਾ ਹੋਏਗਾ ਜਾਂ ਬਾਹਰ ਹੋਏਗਾ ਜਾਂ ਇੱਧਰ ਉੱਧਰ ਹੋਏਗਾ ਜਾਂ ਟੈਲੀਫੋਨ ਗੈਂਗਸਟਰ ਕੰਮ ਕਰਾਏਗਾ ਇਹ ਫੈਸਲਾ ਤਰਨਤਾਰਨੀ ਲੋਕਾਂ ਨੇ ਇਹ ਫੈਸਲਾ ਲੈਣਾ ਕਿ ਅਸੀਂ ਚੋਣਾਂ ਚੱਕੀ ਨੂੰ ਵੋਟ ਪਾਣੀ ਹੈ ਇੱਕ ਸਾਡੇ ਕੋਲੇ ਉਮੀਦਵਾਰ ਹੈ ਜਿਹੜਾ ਤੁਹਾਨੂੰ ਦੱਸਿਆ ਕਰਾਂਗੇ ਬੀਜੇਪੀ ਦੀ ਕੋਈ ਰੈਲੇਵੈਂਸੀ ਨਹੀਂ ਸੋ ਮੈਨੂੰ ਪੂਰਾ ਨਾਮੀਦ ਹੈ ਕਿ ਸਾਗਾ ਜਿਹੜਾ ਉਮੀਦਵਾਰ ਉਹ ਇਹਨਾਂ ਦੇ ਮੁਕਾਬਲੇ ਸੋ ਤੈਸੇ ਅੱਗੇ ਉਮੀਦਵਾਰ ਸੋ ਅੱਜ ਦੀ ਜਿਹੜੀ ਪੜ੍ਹੀ ਲਿਖੀ ਚੰਗਾ ਉਹ ਸਾਰਾ ਹਸਪਦ ਦਾ ਦੋងੀ ਹੈ ਜੀ ਅਸੀਂ ਕਿਸੇ ਨੂੰ ਜਿਚੋਣਾ ਕੀ ਉਹ ਜੇਲ੍ਹ ਚ ਨਹੀਂ ਬੈਠਾ ਰਹੇਗਾ ਕੀ ਉਹ ਸਾਡੇ ਇਲਾਕੇ ਦੀ ਤਰੱਕੀ ਕਰਾਏਗਾ ਡਵੈਲਪਮੈਂਟ ਕਰਾਏਗਾ ਕੀ ਉਹ ਹੀ ਸੋਚ ਕੀ ਹੈ ਕੀ ਉਹ ਹੀ ਸੰਵਿਧਾਨ ਦੇ ਖਿਲਾਫ ਸੋਚਦਾ ਨਹੀਂ ਹੈ ਕੀ ਉਹ ਹੀ ਬੇਸ਼ਕੀ ਖਿਲਾਫ ਸੋਚਦਾ ਨਹੀਂ ਖਵਾਨੂੰ ਇਹ ਉਮੀਦਵਾਰ ਚਾਹੀਦਾ ਜੀ ਨੂੰ ਤੁਸੀਂ ਬਾਹਰ ਮੋੜ ਕੇ ਉਹਦੇ ਤੋਂ ਕੰਮ ਲੈ ਸਕੋ ਆ ਕੀ ਉਹ ਉਮੀਦਵਾਰ ਚੈਦਾ ਜਿਹੜਾ ਧੱਕੀ ਦੇਵੇ ਤੇ ਜਿਹਦੇ ਸਾਹਮਣੇ ਤੁਸੀਂ ਖੜੇ ਨਾ ਹੋ ਸਕੋ ਸੋ ਮੈਂ ਇਹੀ ਜਹਿਣਾ ਚਾਹੁੰਦਾ ਅੱਜ ਦੇ ਇਸ ਦਫਤਰ ਦਾ ਆਗਾਜ਼ ਸਰਕਾਰੀਆ ਸਾਹਿਬ ਦੀ ਇਹ ਨੁਆਈ ਦੇ ਹੇਠ ਹੋ ਇਚਾਰਜ ਨੇ ਇੱਥੇ ਮੈਂ ਤੇ ਬਾਗਲਾ ਸਾਹਿਬ ਤੇ ਸਮੂਚੀ ਦੀ ਜਿੱਪਾ ਜੀ ਅਸੀਂ ਪਹੁੰਚੇ ਹਾਂ ਪਤਾ ਹੀ ਦੇਣਾ ਚਾਹੁੰਦੇ ਨੇ ਕਰਨ ਜੀ ਨੂੰ ਤੇ ਸਮੂਚੀ ਕਾਂਗਰਸ ਨੂੰ ਤੇ ਸमाम ਕਰਨ ਤਾਂ ਦੇ ਲੋਕਾਂ ਨੂੰ ਤੇ ਵਰਕਰ ਸਾਥੀਆਂ ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ ਅਗਲੇ 20 ਦਿਨ ਇੱਥੇ ਲਾ ਕੇ ਅਸੀਂ ਇਹ ਸ਼ੂਨ ਹੈ ਜਿਹੜੀ ਉਹ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਜਿੱਤ ਕੇ ਜਾਵਾਂਗੇ। ਥੋੜਾ ਜਾਂ ਬਹਰ ਕਰਿਟਾ। ਅਸੀਂ ਤਾਂ ਆਉਂਦੇ ਹਾਂ। ਮੈਂ ਥੋੜਾ ਆਹ ਹੁਣ ਤੱਕ ਗਾਣਾ ਥੋੜਾ ਜਿਹਾ ਹੋਣਾ। ਹਾਂ। ਅੰਮ੍ਰਿਤ ਅੱਗੇ ਬੱਚੀ। ਪਰਮ ਸੰਤ ਕਾਲਯੋਗ ਪਰਿਵਿੰਦ ਸਾਹਿਬ ਸਾਡੀ ਪਾਰਟੀ ਦੇ ਇਹ ਜਿਹੜੇ ਸਟੇਜ ਉੱਤੇ ਬਰਾਜਬਾ ਸਾਡੇ ਪਾਰਟੀ ਦੇ ਤਰਨਤਾਪ ਦੇ ਕਹਿੰਦੇ ਤਾਂ ਵੀ ਸੀ ਉਹ ਸਾਡਾ ਸਾਡੀ ਇਸ ਤਰਨਤਾਪ ਦੇ ਇਸ ਜਮਨੀ ਚੋਰ ਉਹਦੇ ਇਲੈਕਸ਼ਨ ਕੰਪਲੇਨ ਦੇ ਚਾਰਜ ਦੇ ਇਲੈਕਸ਼ਨ ਦੇ ਚਾਰ ਸਰਕਾਰੀਆ ਸਾਹਿਬ ਸਾਡੇ ਫੌਲਕੋ ਪੁਸ਼ਚਾ ਸਾਹਿਬ ਸਟੇਜ ਦੇ ਖੱਬੇ ਹੱਥ ਬੈਠੇ ਓਮ ਪ੍ਰਕਾਸ਼ ਸੋਨੇ ਜੀ ਸਾਡੇ ਫਾਰਮਰ ਮਿਸਟਰ ਪੰਜਾਬ ਦੇ ਡਿਪਟੀ ਚੀਫ ਮਿਸਟਰ ਉਹਨਾਂ ਦੇ ਨਾਲ ਹੀ ਜੋਸ਼ੀ ਸਾਹਿਬ ਵਰਮੁਣਿਸ਼ ਸਾਹਿਬ ਜਿਹੜੇ ਇਸ ਸ਼ਹਿਰ ਦੇ ਜਨ ਪਲਬੇ ਉਹਨਾਂ ਦੇ ਨਾਲ ਸਾ ਪ੍ਰਗਟ ਸਿੰਘ ਜੀ ਫਾਰਮਰ ਮਿਸਟਰ ਸਾਡੇ ਨਜ਼ਦੀਕੀ ਸਾਥੀ ਉਹ ਵੀ ਇੱਥੇ ਬਰਾਜਬਾਲ ਨੇ ਸਾਡੇ ਲਾਟਾਂਗੂਸ ਦੇ ਪਤ ਜੀ ਲक्की ਜੀ ਵੀ ਇੱਥੇ ਨੇ ਸੱਜੇ ਹੱਥ ਦੇਨੀ ਸਾਹਿਬ ਜਿਨ੍ਹਾਂ ਦਾ ਬਿਲਕੁਲ ਨਾਲ ਹਲਕਾ ਲੱਗਦਾ ਜਿਨ੍ਹਾਂ ਦੇ ਪਿਤਾ ਜਿਨ੍ਹਾਂ ਦੇ ਨਾਨੇ ਵੀ ਇਥੇ ਜਿਨ੍ਹਾਂ ਨੇ ਸੇਵਾਾਂਾਂ ਦੀ ਕੀਤੀ ਹੈ ਨਾਲ ਹੀ ਉਹਨਾਂ ਦੇ ਸਰ ਮਿੰਦਰ ਸਿੰਘ ਗਿੱਲ ਸਾਹਿਬ ਸਤੋਕ ਸਿੰਘ ਭਲਾਈਪੁਰ ਸਾਹਿਬ ਸਾਡੇ ਸੁਤਰਾ ਪਲਾਸੌਰ ਸਾਹਿਬ ਕਨੀਜਾ ਜੀ 임ਪਾ ਜੀ ਜ਼ੀਰਾ ਸਾਹਿਬ ਰਾਜਵੀਰ ਸਿੰਘ ਜੀ ਸਾਰੇ ਅੱਜ ਇਥੇ ਬਰਾ ਦੇਖੋ ਗੱਲ ਇੱਕ ਮੋਟੀ ਗੱਲ ਸੀ ਇਹ ਲੜਾਈ ਕਰਨ ਵੀਰ ਸਿੰਘ ਗੁਰਜ ਦੀ ਹੈ ਇਹ ਲੜਾਈ ਹੈ ਉਹਨਾਂ ਤਾਕਤਾਂ ਦੇ ਵਿੱਚ ਜਿਹੜੀਆਂ ਤਾਕਤਾਂ ਪੰਜਾਬ ਨੂੰ ਸਥਿਰ ਕਰਨਾ ਚਾਹੁੰਦੀਆਂ ਨੇ ਜਾਂ ਉਹਨਾਂ ਤਾਕਤਾਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨਾ ਚਾਹੁੰਦੀਆਂ ਜਿਹੜੀਆਂ ਚਾਹੁੰਦੀਆਂ ਨੇ ਕਿ ਤੁਹਾਡਾ ਕਾਰੋਬਾਰ ਚੱਲ ਸਕੇ ਤੁਸੀਂ ਆਪਣੇ ਪਰਿਵਾਰਾਂ ਨਾਲ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਸਵੇਰੇ ਤੇ ਰਾਤ ਵਧੀਆ ਤੁਸੀਂ ਵਜ਼ਾਰਸ਼ ਅਨਫੋਰਚਨਟਲੀ ਬਦਕਿਸਮਤੀ ਦੇ ਨਾਲ ਇੱਥੇ ਅੱਜ ਸਾਰਿਆਂ ਨੂੰ ਵੱਡਾ ਮੈਂ ਸਮਝਣਾ ਅਧਿਆਤ ਕਰਨ ਤਾਲ ਜਿਹੜਾ ਇਹ ਟ੍ਰੈਂਡ ਸੈਟਲ ਹੋਏਗਾ ਬੰਦਾ ਕਿਸੀ ਕਿਸ ਕਿਸਮ ਦੀ ਲਾਜਨੀਤੀ ਅਗਲੇ ਸਾਲਾਂ ਦੇ ਵਿੱਚ ਪੰਜਾਬ ਚ ਆਨੇ ਉਹ ਜੋ ਤਾਕਤਾਂ ਨੇ ਜਿਹੜੀਆਂ ਉਸੇ ਏਜੰਡੇ ਤੇ ਚੱਲੀਆਂ ਜਿੱਤੇ 15 ਸਾਲ ਸਰਤਾਪ ਪੰਜਾਬ ਨੇ ਭੋ 35000 ਤੋਂ ਵੱਧ ਪੰਜਾਬੀ ਸ਼ਹੀਦ ਹੋਇਆ ਕਿਸੇ ਦੇ ਹੋਰ ਹੱਥੋਂ ਨਹੀਂ 35000 ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥੋਂ ਸ਼ਹੀਦ ਹੋਇਆ ਇਹ ਸਟੇਜ ਉੱਤੇ ਬਹੁਤ ਸਾਰੇ ਉਹ ਪਰਿਵਾਰ ਅੱਜ تشریف ਫਰਮਾ ਗਏ ਜਿਨ੍ਹਾਂ ਦੇ ਆਪਣੇ ਪਰਿਵਾਰ ਦੇ ਜੀ ਸ਼ਹੀਦ ਹੋਏ ਮੈਂ ਉਹਨਾਂ ਦੇ ਨਾਂ ਇੱਥੇ ਨਹੀਂ ਲੈਣਾ ਚਾਹੁੰਦਾ ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖ ਸਕਦੇ ਉਹ ਤਾਕਤਾਂ ਜਿਹੜੀਆਂ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਕਰਨਾ ਚਾਹਦੀਆਂ ਹਨ ਤੇ ਕੁਝ ਇਹੋ ਜਿਹੇ ਫੋਰਸਸ ਨੇ ਦੇਸ਼ 'ਚ ਬੈਠੀਆਂ ਜਿਹੜੀ ਉਹਨਾਂ ਦੀ ਮਦਦ ਵੀ ਕਰਦੇ ਪਹਿਲੇ ਤੇ ਕਰਨਤਾਲ ਦੇ ਲੋਕਾਂ ਨੇ ਬੜੇ ਸੂਝਵਾਨ ਵੋਟਰਾਂ ਨੇ ਫੈਸਲਾ ਕਰਨਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਮਹਾਨ ਦੇਸ਼ ਦਾ ਹਿੱਸਾ ਰਹੇ ਦੂਸਰੀ ਗੱਲ ਜਿਹਦੀ ਗੱਲ ਪ੍ਰਧਾਨ ਜੀ ਨੇ ਜ਼ਿਕਰ ਕੀਤਾ ਮੈਂ ਹੁਣੇ ਦੱਸਣਾ ਚਾਹੁੰਦਾ ਕੱਲ ਰਾਤ ਬਟਾਲੇ ਸ਼ਹਿਰ 'ਚ ਜਿਹੜਾ ਬਿਲਕੁਲ ਨੇੜੇ ਹੈ ਕਵਾਲੀ ਤੋਂ ਪਹਿਲੇ ਦੋ ਲੋਕਾਂ ਨੇ ਆ ਕੇ ਅੰਨੇ ਵਾ ਗੋਲੀ ਚਲਾਈ ਇਹ ਸੀਨ ਅਸੀਂ ਸਾਰੇ ਪੰਜਾਬ 'ਚ ਕਿਉਂਕਿ ਤੁਹਾਡਾ ਦਾਸ ਜਿਹੜਾ ਇਹ ਵੀ ਇੱਕ ਪ੍ਰਭਾਵਿਤ ਹੈ ਇਸ 15 ਸਾਲ ਦੀ ਉਹ ਜਿਹੜੀ ਮੂਵਮੈਂਟ ਸੀ ਕੱਲ ਦੋ ਆਦਮੀ ਮਾਰ ਦਿੱਤੇ ਗਏ 25 ਗੋਲੀਆਂ ਚਲਾਈਆਂ ਗਈ 6 ਬੰਦੇ ਫਟੜ ਕਰ ਦਿੱਤੇ ਗਏ ਜਿੰਨਾ ਨੂੰ ਗੋਲੀਆਂ ਵਤੀਆਂ 6-6 ਗੋਲੀਆਂ ਇੱਕ ਬੱਤੇ ਨੂੰ ਮਾਰੀਆਂ ਗਈਆਂ ਸਾਰਾ ਪਟਾੜਾ ਜੁਮੰਦ ਉਹ ਦਿਨ ਦੂਰ ਨਹੀਂ ਮੇਰੇ ਵੀਰੋ ਮੇਰੀ ਗੱਲ ਸੁਣੋ ਜਿੱਦਣ ਤਰਨਤਾਰਨ ਵੀ ਵੱਤ ਹੋਏਗੀ ਇਹ ਫੈਸਲਾ ਹੁਣ ਤਰਨਤਾਰਨ ਦੇ ਲੋਕਾਂ ਨੇ ਲੈਣਾ ਮੈਂ ਤਰਨਤਾਰਨ ਦੇ ਵਿੱਚ ਅਮਨ ਪਸੰਦ ਲੋਕਾਂ ਨੂੰ ਜਿਹੜੇ ਪਿੰਡਾਂ ਵਿੱਚ ਬੈਠੇ ਨੇ ਜਿਹੜੇ ਸ਼ਹਿਰ ਵਿੱਚ ਬੈਠੇ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿਸ ਕਿਸਮ ਦਾ ਪੰਜਾਬ ਅਸੀਂ ਚਾਹਨੇ? ਕੀ ਅਸੀਂ ਚਾਹਨੇ? ਕਿ ਜਿਹੜੇ ਲੋਕ ਸਾਡੇ ਤੋਂ ਫਰੋਤਗੀਆਂ ਲੈਂਦੇ ਨੇ ਸਾਡੇ ਪਰਿਵਾਰਾਂ ਕੋ ਫਰੋਤਗੀਆਂ ਲੈਂਦੇ ਨੇ ਕਿ ਉਸ ਕਿਸਮ ਦਾ ਰਾਜ ਉਸ ਪਾਰਟੀ ਨੂੰ ਮੈਨੂੰ ਅਫਸੋਸ ਹੈ। ਇੱਕ ਪਾਰਟੀ ਜਿਹੜਾ ਬੜਾ ਵੱਡਾ ਪਛੋਕੜ ਐ ਸੀ। ਉਹਨਾਂ ਨੇ ਇਸ ਕਿਸਮ ਦੇ ਕੈਂਡੀਡੇਟ ਚੁਣੇ ਤਾਂ ਇਹ ਇੱਕ ਅੱਜ ਟ੍ਰੇਲਰ ਹੈ ਆਂਦੇ ਸਾਲਾਂ ਦਾ। ਤਰਨਤਾਰਨ ਦੀ ਜ਼ਮੀਨੀ ਚੋਰ ਆਉਣ ਵਾਲਾ ਸੂਚਨ ਪੰਜਾਬ ਪਿਆ ਦਾ ਕਰੇ ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ ਮੈਂ ਨਿਹਰਾ ਤਰਨਤਾਰਨ ਨੂੰ ਅਪੀਲ ਨਹੀਂ ਕਰਦਾ ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ ਆਪਣੀ ਡਿਊਟੀ ਨਿਭਾਓ ਇਹ ਸੇ ਕੋ ਪਾਰਟੀ ਹੈ ਜਿਨੇ ਭੰਗੜੇ ਤੇ ਗਿੱਧੇ ਫੇਰ ਤੋਂ ਪੈਣੇ ਉਹ ਆਣੇ ਸ਼ੁਰੂ ਕੀ ਤੁਸੀਂ ਚੈਨ ਨਾਲ ਜੀ ਸਕੋ ਇੰਡੀਅਨ ਨੈਸ਼ਨਲ ਕਾਂਗਰਸ ਨੇ ਆਪਣੀਆਂ ਛਾਤਾਂ ਆਪਣੇ ਨੀਤੀਆਂ ਦੀਆਂ ਦਿੱਤੀਆਂ ਤੇ ਪੰਜਾਬ ਸ਼ਾਂਤ ਹੋਇਆ ਅੱਜ ਪੰਜਾਬ ਫੇਰ ਉਸੇ ਡਿਸਟਰਬੈਂਸ ਵੱਲ ਚੱਲ ਰਿਹਾ ਅੱਜ ਹਰ ਪੰਜਾਬੀ ਦਾ ਭਾਵੇਂ ਉਹਦੀ ਕੋਈ ਧਰਮ ਹੋਵੇ ਕੋਦੀ ਹੋਵੇ ਕੋਈ ਬਰਾਦਰੀ ਹੋਵੇ ਉਹ ਕਿਉਂਕਿ ਪੰਜਾਬੀ ਹੈ ਮੈਂ ਹੱਥ ਜੋੜ ਕੇ ਉਹਨੂੰ ਗੁਜ਼ਾਰਿਸ਼ ਕਰੂੰਗਾ ਜੇ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਚਾਹੁੰਦੇ ਹੋ ਕਿਰਪਾ ਕਰੋ ਇਹੋ ਜਿਹੇ ਰਾਜਨੀਤਿਕ ਜਮਾਤ ਦੇ ਕੈਂਡੀਡੇਟ ਦੀ ਮਦਦ ਕਰੋ ਜਿਹੜਾ ਪੰਜਾਬ ਨੂੰ ਕਿਸੇ ਚੰਗੇ ਲੀਹਾਂ ਤੇ ਲੈ ਸਕੇ ਸਾਡਾ ਸੁਪਨਾ ਹੈ ਮੇਰੇ ਵੀਰੋ ਚੱਕ ਇਤਰਾ ਸਮਝ ਲੋ ਅਜੇ ਯੂਰੇਸ਼ੀਅਨ ਬਾਰਡਰ ਅਸੀਂ ਖੋਲਣਾ ਹੈ ਬਾਕੀ ਜਦੋਂ ਏਸ਼ੀਆ ਦੇ ਨਾਲ ਜਦੋਂ ਯੂਰਪ ਨਾਲ ਸਾਡਾ ਬਾਰਡਰ ਖੁੱਲਿਆ ਤੇ ਮੇਰੇ ਭਰਾਓ ਮੇਰੇ ਵੀਰੋ ਬਾਹਰ ਬਿਠੇ ਬੱਚਿਆਂ ਨੂੰ ਬਾਹਰਲੇ ਮੁਰਕਾ ਜਾਣ ਦੀ ਲੋੜ ਨਹੀਂ ਪੈਣੀ ਇਥੇ ਆਣ ਇਥੇ ਕੰਮ ਕਰੇ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਹਿੰਦੁਸਤਾਨ ਦਾ ਸਾਰ ਇਹਨੂੰ ਰਿਚੇਸਟ ਇਹ ਏਰੀਆ ਬਣੇਗਾ ਸਾਰੀਆਂ ਵੱਡੀਆਂ ਜਿਹੜੀਆਂ ਟ੍ਰੇਡਿੰਗ ਕੰਪਨੀਆਂ ਇਸ ਖੇਤੇ ਵਿੱਚ ਆ ਜਾਣगी ਵੱਡੀ ਇੰਡਸਟਰੀ ਇੱਥੇ ਆ ਜਾਏਗੀ ਇਹ ਵੀ ਸੁੱਕੀ ਸੁੱਕੀ ਬੰਦਰਗਾਹ ਸਾਨੂੰ ਕਹਦੇ ਬਹੁਤ ਵੱਡੀਆਂ ਲੜਾਈਆਂ ਲੜਨੀਆਂ ਪੈਣੀਆਂ ਉਹ ਲੋਕ ਜਿਹੜੇ ਸ੍ਰੀ ਅੰਮ੍ਰਿਤਸਰ ਦੇ ਇੰਟਰਨੈਸ਼ਨਲ 에ਰਪੋਰਟ ਜਿਹੜੇ ਚੰਡੀਗੜ੍ਹ ਦੇ 에ਰਪੋਰਟ ਤੇ ਇੰਟਰਨੈਸ਼ਨਲ ਫਲਾਈਟਸ ਨਹੀਂ ਆਉਂਦੇ ਰੇ ਜਿਹੜੀ ਇੱਕ ਸ਼ਿਪਿੰਗ ਲੌਬੀ ਹੈ ਗੁਜਰਾਤ ਦੀ ਜਿਹੜੀ ਸ਼ਿਪਿੰਗ ਲੌਬੀ ਹੈ ਇਹਦੇ ਵਿੱਚ ਬੰਬਈ ਦੀ ਜਿਹੜੀ ਚੰਦੀ ਹੈ ਬੰਦਰਗਾਹਾਂ ਤੇ ਸਰੀਏ ਇਹ ਲੈਂਡ ਰੂਟ ਨਾ ਖੁੱਲਿਆ ਸਾਡਾ ਇਹ ਬੰਦਰਗਾਹਾਂ ਦੇ ਸਰੀਏ ਮਾਲ ਬਾਹਰਲੇ ਮੋਕਾ ਨੂੰ ਜਾਏ ਸਾਡੀ ਇਹ ਲੜਾਈ ਤੇ ਉਸ ਪਾਸੇ ਚੱਲਦੀ ਜੇ ਤੁਸੀਂ ਚਾਹਦੇ ਹੋ ਇੱਥੇ ਕਾਰੋਬਾਰ ਵਧੇ ਇੰਡਸਟਰੀ ਆਏ ਨੌਜਵਾਨਾਂ ਨੂੰ ਕੰਮ ਮਿਲੇ ਗੁੰਡਾਗਰਦੀ ਪੰਜਾਬ ਚ ਬੰਦ ਹੋਏ ਤੇ ਕਰਨ ਵੀਰ ਸਿੰਘ ਤੇ ਕਪੂਰ कैंडेट मोर है एक अच फैसला करना है? किस किस्म का राजसला हम तरन तारण ने मेरे सारे वसनीकों ने करना किस तुम शांति चाहते हो कि साल फिर लाभ पैदा करना चाहते हो ये दे जिस संताप चो बड़ी मुश्किल पंजाब सो ज्यादा ना कहते हुए यह एक आइडियोलॉजिकल फाइट దేశనా ରହంది దేశ ਨੂੰ ਮਜ਼ਬੂਤ ਕਰਦੀ ਸੂਬੇ ਨੂੰ ਮਜ਼ਬੂਤ ਕਰਦੀ ਤੇ ਪੰਜਾਬ ਵਿੱਚ ਸ਼ਾਂਤੀ ਬਹਾਲ ਕਰਨ ਦੀ ਤੇ ਉਹਨਾਂ ਫੋਰਸਸ ਨੂੰ ਡਿਫੀਟ ਕਰਦੀ ਜਿਹੜੀ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਕਮਜ਼ੋਰ ਕਰਦਾ ਬਸ ਬਈ ਇਨਾ ਹੀ ਕਹਿਣਾ ਚਾਹਾਂਗਾ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ ਜੈ ਭਾਰਤ ਤੇ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਭਗਵਾਨ ਵਾਹਿਗੁਰੂ ਅੰਤ ਸਟੇ ਹੋਰ ਆ ਰਿਹਾ ਵਾਹਿਗੁਰੂ ਇਹ ਚੋੜਾ ਪਰ ਉਸ ਨੂੰ ਉਹ ਜਦ ਸਟੇਜ ਤੇ ਉੱਪਰ ਬਣਾ ਇੱਕ ਕਾਦੀਦ ਨੂੰ ਆਪਣਾ ਪ੍ਰਤੀਤ ਕਰਦੇ ਕਿ ਆ ਪਾਰਟੀ ਦਾ ਰੰਗਾਲਾ ਕਾਦੀਦ ਲਾਗਾ ਕਿ ਆ ਪਾਰਟੀ ਦਾ ਸਾਡਾ ਮੁਕਾਬਲਾ ਕਿਸੇ ਦਾ ਨਹੀਂ ਹੈ ਇੱਕ ਪਾਸੇ ਇੱਕ ਪਾਸੇ ਉਹ ਫੋਰਸਸ ਨੇ ਜਿਹੜੀਆਂ ਸੂਬੇ ਨੂੰ ਤੇ ਦੇਸ਼ ਨੂੰ ਮਜ਼ਬੂਤ ਕਰਨਾ ਚਾਹੁੰਦੀਆਂ ਦੂਜੇ ਪਾਸੇ ਉਹ ਫੋਰਸਸ ਨੇ ਜਿਹੜੀਆਂ ਪੰਜਾਬ ਨੂੰ ਉਹ ਸਾਨੂੰ ਕਮਜ਼ੋਰ ਕਰਦੇ ਸਾਡੀ ਲੜਾਈ ਉਹਨਾਂ ਨਾਲ ਜਿਹੜੇ ਲੋਕ ਇਹਨਾਂ ਫੋਰਸਸ ਦੀ ਮਦਦ ਕਰ ਰਹੇ ਨੇ ਇੰਟਰਨੈਸ਼ਨਲ ਫੋਰਸਸ ਸਾਡੀ ਲੜਾਈ ਉਹਦਾ ਨਾਲ ਸਾਡੀ ਕਿਸੇ ਪੋਲੀਟਿਕਲ ਜਮਾਤ ਨਾਲ ਲੜਾਈ ਨਹੀਂ ਕਿਉਂਕਿ ਕਿਸੇ ਪੋਲੀਟਿਕਲ ਜਮਾਤ ਦੇ ਹੁਣ ਪੱਲੇ ਬੋਤਾ ਕੁਝ ਹੈ ਨਹੀਂ ਇੰਡੀਅਨ ਨੈਸ਼ਨਲ ਕਾਂਗਰਸ ਨਾਲ ਸਰ ਕਾਂਗਰਸ ਵੱਲੋਂ ਇੱਕ ਮਹਿਮ ਚਲਾਈ ਗਈ ਹੈ ਵੋਟ ਚੋਰ ਗੱਡੀ ਛੋੜ ਉਹ ਕਿਸ ਤਰ੍ਹਾਂ ਦਾ ਹੰਗਾਰਾ ਜਿਹੜਾ ਮਿਲ ਰਿਹਾ ਹੈ ਪ੍ਰਧਾਨ ਜੀ ਹੀ ਦੱਸਣਗੇ ਆਂਦੇ ਹਫਤੇਆਂ ਦੇ ਵਿੱਚ ਅਸੀਂ ਸਾਰੀ ਲੀਡਰਸ਼ਿਪ راہਲ ਜੀ ਕੋ ਜਾ ਕੇ ਲੱਖਾਂ ਜਿਹੜੇ ਸਾਡੇ ਤੁਸੀਂ ਹਰਾਨ ਹੋ ਗਏ ਵਿਧੇ ਨੇ ਵੀ ਕੋਈ ਇਹੋ ਜਿਹਾ ਅਸੈਂਬਲੀ ਇਧਰਾਨੀ ਜਿੱਥੋਂ 15 ਤੋਂ 20 ਹਜ਼ਾਰ ਤੋਂ ਵੱਧ ਲੋਕਾਂ ਨੇ ਆਪਣੀ ਸਿਗਨੇਚਰ ਕਰਕੇ ਤੇ ਇਸ ਮੁਹਿੰਮ ਨੂੰ ਪੂਰੀ ਬਰੋਧ ਤੱਕ ਪੂਰਨ ਬਣਾਇਆ ਹੈ ਬਹੁਤ ਵੱਡਾ ਹੁੰਦਾ ਰਿਹਾ ਇਸ ਮੁਹਿੰਮ ਦੇ ਵਿੱਚ ਵੀ ਅਸੀਂ ਚਾਹਦੇ ਹਾਂ ਕਿ ਸਾਰਾ ਕਾਂਗਰਸ ਦਾ ਤੇ ਸਾਰਾ ਪੰਜਾਬ ਦਾ ਸਾਥੀ ਇੱਥੇ ਹੈ ਪੰਜਾਬ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਦੀ ਗੱਲ ਹੈ ਉਹਨੂੰ ਤਗੜੇ ਹੋ ਕੇ ਹੋ ਕੇ ਸਰ ਥੈਂਕ ਯੂ